ਇੱਕ ਪਾਸੇ ਤੈਅ ਸੀ ਕਿ ਲੁਧਿਆਣਾ ਜਿਮਨੀ ਚੋਣ ਜੇ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹ ਮੰਤਰੀ ਬਣਨਗੇ, ਤੇ ਸੰਜੀਵ ਅਰੋੜਾ ਜਿੱਤੇ ਵੀ ਤੇ ਮੰਤਰੀ ਬਣੇ ਵੀ। ਕੁਲਦੀਪ ਧਾਲੀਵਾਲ ਦੀ ਕੈਬਨਿਟ ਚੋਂ ਛੁੱਟੀ ਹੋ ਗਈ। ਸੋ ਇਹਦਾ ਮਤਲਬ ਕੱਲਾ ਕੈਬਨਿਟ ਵਿਸਥਾਰ ਨਹੀਂ, ਕੱਲਾ ਕੈਬਨਿਟ ਵਿਸਥਾਰ ਦੇ ਨਾਲ ਨਾਲ ਵਿਭਾਗੀ ਫੇਰਬਦਲ ਨਹੀਂ, ਬਲਕਿ ਕੈਬਨਿਟ ਦੇ ਵਿੱਚ ਵੀ ਫੇਰਬਦਲ ਹੈ। ਸੋ ਕੁਲਦੀਪ ਧਾਲੀਵਾਲ ਨੂੰ ਹਟਾ ਦਿੱਤਾ ਗਿਆ, ਹਟ ਗਏ ਨੇ, ਛੱਡ ਦਿੱਤਾ ਗਿਆ। ਪੰਜਾਬ ਲਈ ਮਿਹਨਤ ਮੇਰੀ ਜਾਰੀ ਰਹੂਗੀ, ਉਹ ਆਪਣੇ ਸੋਸ਼ਲ ਮੀਡੀਆ ਸਾਈਟ ਤੇ ਅਪਲੋਡ ਕਰਦੇ ਨੇ ਆਪਣਾ ਮੈਸੇਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ 17ਵੇਂ ਰਤਨ ਵਜੋਂ ਸ਼ਾਮਲ। ਮੁੱਖ ਮੰਤਰੀ ਭਗਵੰਤ ਮਾਨ ਸਣੇ ਕੈਬਨਿਟ 'ਚ 18 ਮੰਤਰੀ ਹੋ ਸਕਦੇ। ਛਾਂਗਾ ਐਸਾ ਲੱਗਿਆ ਕਿ ਲੈ ਦੇ ਕੇ ਇਕੱਲਾ NRI ਵਿਭਾਗ ਵਿੱਚ ਹੈ, ਤੇ ਹੁਣ NRI ਵਿਭਾਗ ਵੀ ਲੈ ਕੇ ਨਵੇਂ ਮੰਤਰੀ ਨੂੰ ਦੇ ਦਿੱਤਾ ਗਿਆ ਤੇ ਇਕੱਲੇ MLA ਰਹਿ ਗਏ ਜਨਾਬ। ਮੰਤਰੀ ਮੰਡਲ ਵਿਸਥਾਰ ਨਹੀਂ ਜੀ, ਮੰਤਰੀ ਮੰਡਲ ਫੇਰ ਬਦਲ। ਜਿਸ ਗੱਲ ਦਾ ਖਦਸ਼ਾ ਸੀ ਉਹ ਵੀ ਨਾਲ ਹੀ ਹੋ ਗਿਆ। ਇੱਕ ਪਾਸੇ ਤੈਅ ਸੀ ਕਿ ਲੁਧਿਆਣਾ ਜਿਮਨੀ ਚੋਣ ਜੇ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹ ਮੰਤਰੀ ਬਣਨਗੇ, ਤੇ ਸੰਜੀਵ ਅਰੋੜਾ ਜਿੱਤੇ ਵੀ ਤੇ ਮੰਤਰੀ ਬਣੇ ਵੀ, ਪਰ ਮੰਤਰੀ ਬਣਨ ਦੇ ਚੰਦ ਮਿੰਟਾਂ ਦਰਮਿਆਨ ਹੀ ਕੁਲਦੀਪ ਧਾਲੀਵਾਲ ਦੀ ਕੈਬਨਿਟ ਚੋਂ ਛੁੱਟੀ ਹੋ ਗਈ। ਸੋ ਇਹਦਾ ਮਤਲਬ ਕੱਲਾ ਕੈਬਨਿਟ ਵਿਸਥਾਰ ਨਹੀਂ, ਕੱਲਾ ਕੈਬਨਿਟ ਵਿਸਥਾਰ ਦੇ ਨਾਲ ਨਾਲ ਵਿਭਾਗੀ ਫੇਰਬਦਲ ਨਹੀਂ, ਬਲਕਿ ਕੈਬਨਿਟ ਦੇ ਵਿੱਚ ਵੀ ਫੇਰਬਦਲ ਹੈ। ਸੋ ਕੁਲਦੀਪ ਧਾਲੀਵਾਲ ਨੂੰ ਹਟਾ ਦਿੱਤਾ ਗਿਆ, ਹਟ ਗਏ ਨੇ, ਛੱਡ ਦਿੱਤਾ ਗਿਆ। ਪੰਜਾਬ ਲਈ ਮਿਹਨਤ ਮੇਰੀ ਜਾਰੀ ਰਹੂਗੀ, ਉਹ ਆਪਣੇ ਸੋਸ਼ਲ ਮੀਡੀਆ ਸਾਈਟ ਤੇ ਅਪਲੋਡ ਕਰਦੇ ਨੇ ਆਪਣਾ ਮੈਸੇਜ। ਅੱਜ ਗੁਲਾਬ ਚੰਦ ਕਟਾਰੀਆ ਹੋਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਝ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਤੇ ਮੰਤਰੀਆਂ ਦੀ ਮੌਜੂਦਗੀ 'ਚ ਲੁਧਿਆਣਾ ਤੋਂ ਜਿਮਨੀ ਚੋਣ ਜਿੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਰਾਜ ਸਭਾ ਮੈਂਬਰ ਰਹੇ ਸੰਜੀਵ ਅਰੋੜਾ ਹੋਰਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ 17ਵੇਂ ਰਤਨ ਵਜੋਂ ਸ਼ਾਮਲ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਸਣੇ ਕੈਬਨਿਟ 'ਚ 18 ਮੰਤਰੀ ਹੋ ਸਕਦੇ ਨੇ। 16 ਮੰਤਰੀ ਮੁੱਖ ਮੰਤਰੀ ਸਣੇ ਹੈਗੇ ਸੀ। 17ਵੇਂ ਵਜੋਂ ਸੰਜੀਵ ਅਰੋੜਾ ਨੂੰ ਸਹੁੰ ਚੁਕਾਈ ਗਈ। ਇਸ ਤੋਂ ਪਹਿਲਾਂ ਕਿ ਇਹ ਚਰਚਾ ਆਉਂਦੀ ਕਿ ਲਓ ਭਾਈ ਇੱਕ ਪੋਸਟ ਖਾਲੀ ਹੈ, ਪਤਾ ਨਹੀਂ ਕਦੇ ਕਿਸੇ MLA ਦੀ ਵਾਰੀ ਆ ਜਾਵੇ, ਅਜੇ ਵੀ 1.5 ਸਾਲ ਪਿਆ, ਪਰ ਉਹ ਤੋਂ ਪਹਿਲਾਂ ਤਸਵੀਰ ਬਦਲ ਗਈ ਕਿ ਕੁਲਦੀਪ ਧਾਲੀਵਾਲ ਨੂੰ ਸੁਨੇਹਾ ਲੱਗ ਗਿਆ, ਰਾਤ ਹੁਕਮ ਲੱਗਿਆ ਕਿ ਸਵੇਰੇ ਲੱਗਿਆ। ਮੈਂ ਪਹਿਲਾਂ ਹੀ ਖਦਸ਼ਾ ਪ੍ਰਗਟਾ ਰਿਹਾ ਸੀ ਕਿ ਭਈ ਦੇਰ ਰਾਤ ਤੱਕ ਸਭ ਨੂੰ ਧੁੜਕੂ ਸੀ ਮੰਤਰੀਆਂ ਨੂੰ ਕਿ ਪਤਾ ਨਹੀਂ ਕਿਹਦੀ ਛੁੱਟੀ ਦਾ ਹੁਕਮ ਆ ਜਾਣਾ। ਸੋ ਸਵੇਰੇ ਪਰਚੀ ਕੁਲਦੀਪ ਧਾਲੀਵਾਲ ਦੀ ਨਿਕਲ ਗਈ ਤੇ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ। ਇੱਕੋ ਇੱਕ ਵਿਭਾਗ ਰਹਿ ਗਿਆ ਸੀ। ਕਿਸੇ ਸਮੇਂ ਢੋਲ ਵਜਾ ਕੇ ਜ਼ਮੀਨਾਂ ਖਾਲੀ ਕਰਾਉਂਦੇ ਸੀ, ਮੁੱਖ ਮੰਤਰੀ ਭਗਵੰਤ ਮਾਨ ਦੇ ਖਾਸਮ ਖਾਸ ਮੰਨੇ ਜਾਂਦੇ ਸੀ। ਛਾਂਗਾ ਐਸਾ ਲੱਗਿਆ ਕਿ ਲੈ ਦੇ ਕੇ ਇਕੱਲਾ NRI ਵਿਭਾਗ ਬਚਿਆ, ਤੇ ਹੁਣ NRI ਵਿਭਾਗ ਵੀ ਲੈ ਕੇ ਨਵੇਂ ਮੰਤਰੀ ਨੂੰ ਦੇ ਦਿੱਤਾ ਗਿਆ ਤੇ ਇਕੱਲੇ MLA ਰਹਿ ਗਏ ਜਨਾਬ। ਸੋ ਸੱਤਵੀਂ ਵਾਰ ਵਿਸਤਾਰ ਕਰਨਾ ਪਿਆ ਆਮ ਆਦਮੀ ਪਾਰਟੀ ਨੂੰ ਆਪਣੀ ਕੈਬਨਿਟ ਦੇ ਵਿੱਚ। ਬਿਲਕੁਲ ਜੀ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਖਟਕੜ ਕਲਾਂ ਜਾ ਕੇ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਦੇ ਨੇ, ਮੁੱਖ ਮੰਤਰੀ ਵਜੋਂ ਜਦੋਂ ਖਟਕੜ ਕਲਾਂ 'ਚ ਸਹੁੰ ਚੁੱਕ ਸਮਾਗਮ ਹੁੰਦਾ, ਉਹ ਤੋਂ ਬਾਅਦ ਕੈਬਨਿਟ ਬਣਦੀ ਹੈ। ਫਿਰ ਕੈਬਨਿਟ ਦੇ ਵਿੱਚ ਕੁਝ ਸਮੇਂ ਬਾਅਦ ਵਿਸਤਾਰ ਹੋਣਾ ਸੀ, ਪਰ ਉਸ ਵਿਸਤਾਰ ਤੋਂ ਪਹਿਲਾਂ ਹੀ ਵਿਜੇ ਸਿੰਗਲਾ ਵਾਲਾ ਕਾਂਡ ਵਾਪਰ ਜਾਂਦਾ ਹੈ। ਮਈ 2022 ਦੇ ਵਿੱਚ ਵਿਜੇ ਸਿੰਗਲਾ ਨੂੰ ਕੈਬਨਿਟ ਚੋਂ ਬਾਹਰ ਕਰ ਦਿੱਤਾ ਜਾਂਦਾ ਜੀ ਕਿ ਮੰਨ ਗਏ ਜੀ ਮੇਰੇ ਕੋਲ ਕਮਿਸ਼ਨ ਲੈਂਦੇ ਨੇ। ਹੁਣ ਉਹਨਾਂ ਨੂੰ ਕਲੀਨ ਚਿੱਟਾਂ ਦਿੰਦੇ ਫਿਰਦੇ ਨੇ। ਸੱਚ ਉਹ ਸੀ ਕਿ ਸੱਚ ਇਹ ਹੈ? ਫਿਰ ਉਸ ਤੋਂ ਬਾਅਦ ਜੁਲਾਈ 2022 ਚੜ੍ਹਿਆ, ਪੰਜ ਨਵੇਂ ਮੰਤਰੀ ਸ਼ਾਮਲ ਕਰ ਲਏ। ਪਰ ਅਜੇ ਚੰਦ ਦਿਨ ਲੰਘੇ ਸੀ ਕਿ ਮਈ 2023 ਦੇ ਵਿੱਚ ਇੰਦਰ ਸਿੰਘ ਨਿੱਝਰ ਹਟਾ ਦਿੱਤੇ ਗਏ ਤੇ ਬਲਕਾਰ ਸਿੰਘ ਤੇ ਗੁਰਮੀਤ ਖੁੱਡੀਆਂ ਕੈਬਨਿਟ 'ਚ ਸ਼ਾਮਲ ਹੋ ਗਏ। ਚਲੋ ਜੀ, ਇਹ ਤੋਂ ਬਾਅਦ ਫੌਜਾ ਸਿੰਘ ਸਰਾਰੀ ਦੀ ਛੁੱਟੀ ਹੋ ਗਈ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਬਣ ਗਏ। ਇਹ ਗੱਲ ਹੈਗੀ ਹੈ ਜੀ ਜੁਲਾਈ 2024 ਦੀ। ਫਿਰ ਉਹ ਤੋਂ ਬਾਅਦ ਸਤੰਬਰ ਦੇ ਵਿੱਚ ਖਾਸੀ ਹਿਲਜੁਲ ਹੋ ਗਈ। ਜੋੜਾ ਮਾਜਰਾ ਗਏ, ਜਿੰਪਾ ਗਏ, ਬਲਕਾਰ ਸਿੰਘ ਗਏ, ਹੈਂ ਅਨਮੋਲ ਗਗਨਮਾਨ ਗਈ, ਹੈ ਨਾ, ਇਹ ਹਟਾਤੇ, ਹੈਂ ਹਰਦੀਪ ਮੁੰਡੀਆਂ ਆ ਗਏ, ਮੈਂ ਹੈਂ ਫਿਰ ਮਰਿੰਦਰ ਕੁਮਾਰ ਗੋਇਲ ਆ ਗਏ, ਹੈ ਨਾ ਜੀ, ਇਸੇ ਤਰ੍ਹਾਂ ਹੈਂ ਤਰਨਪ੍ਰੀਤ ਸੋਂਦ ਆ ਗਏ, ਹੈਂ ਡਾਕਟਰ ਰਵਜੋਤ ਆ ਗਏ, ਮਹਿੰਦਰ ਭਗਤ ਆ ਗਏ। ਸੋ ਵੱਡੀ ਹਿਲਜੁਲ ਹੋਈ ਤੇ ਹੁਣ ਜੁਲਾਈ 2025 ਸੰਜੀਵ ਅਰੋੜਾ ਦੀ ਕੈਬਨਿਟ 'ਚ ਐਂਟਰੀ ਹੋ ਗਈ ਤੇ ਕੁਲਦੀਪ ਧਾਲੀਵਾਲ ਦੀ ਛੁੱਟੀ ਹੋ ਗਈ। 2022 ਪਹਿਲੀ ਵਾਰ ਜਦੋਂ ਸਰਕਾਰ ਬਣੀ, ਮਈ 2022 ਜਦੋਂ ਵਿਜੇ ਸਿੰਗਲਾ ਹਟਾਏ ਗਏ, ਜੁਲਾਈ 2022 ਜਦੋਂ ਪੰਜ ਨਵੇਂ ਮੰਤਰੀ ਬਣੇ, ਮਈ 2023 ਜਦੋਂ ਇੰਦਰਵੀਰ ਨਿੱਝਰ ਹਟਾਏ ਗਏ, ਬਲਕਾਰ ਸਿੰਘ ਤੇ ਗੁਰਮੀਤ ਖੁੱਡੀਆਂ ਲਿਆਂਦੇ ਗਏ, ਜਨਵਰੀ 2024 ਫੌਜਾ ਸਿੰਘ ਸਰਾਰੀ ਹਟਾਏ ਗਏ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਬਣਾਏ ਗਏ, ਸਤੰਬਰ 2024 ਜੋੜਾ ਮਾਜਰਾ, ਜਿੰਪਾ, ਬਲਕਾਰ ਸਿੰਘ ਤੇ ਅਨਮੋਲ ਗਗਨਮਾਨ ਹਟਾਏ ਗਏ ਤੇ ਹਰਦੀਪ ਮੁੰਡੀਆ, ਵਰਿੰਦਰ ਕੁਮਾਰ ਗੋਇਲ, ਤਰਨਪ੍ਰੀਤ ਸੋਂਦ, ਡਾਕਟਰ ਰਵਜੋਤ ਤੇ ਮਹਿੰਦਰ ਭਗਤ ਲਿਆਂਦੇ ਗਏ ਤੇ ਹੁਣ ਜੁਲਾਈ 2025 ਸੰਜੀਵ ਅਰੋੜਾ। ਸੱਤ ਵਾਰ, 3.5 ਸਾਲਾਂ 'ਚ ਸੱਤ ਵਾਰ ਕੈਬਨਿਟ ਦੇ ਵਿੱਚ ਫੇਰ ਬਦਲ ਹੈ। ਇਹਦਾ ਮਤਲਬ ਕੀ ਆਮ ਆਦਮੀ ਪਾਰਟੀ ਭਰੋਸਾ ਨਹੀਂ ਕਰ ਪਾ ਰਹੀ? ਕੀ ਹਾਈ ਕਮਾਂਡ ਯਕੀਨ ਨਹੀਂ ਕਰ ਪਾ ਰਹੀ? ਜਾਨੂ ਇਹ ਮੰਤਰੀ ਸੰਤਰੀ ਕੰਮ ਸਿੱਖਦੇ ਨੇ ਤਦ ਉਹਨਾਂ ਨੂੰ ਬਦਲ ਕੇ ਪਰੇ ਕਰ ਦਿਓ। ਕੀ ਇਹ ਆਪਣਾ ਦਬਦਬਾ ਬਣਾਉਣ ਦੀ ਹੈ ਕਿ ਵੀ ਦੇਖੋ ਸਾਡੇ ਕਹੇ ਤੇ ਕੌਣ ਛੱਡ ਦਿੰਦਾ ਹੈ, ਕੌਣ ਆ ਜਾਂਦਾ, ਦੇਖੋ ਇੱਕ ਵਾਰ ਕਿਹਾ ਤੇ ਕੁਲਦੀਪ ਧਾਲੀਵਾਲ ਦਾ ਅਸਤੀਫਾ ਪਿਆ।
ਇਹ ਦੋਹਰੀ ਚਰਚਾ ਸੀ ਇਸ ਵਾਰ। ਕੁਝ ਧਿਰਾਂ ਕਹਿੰਦੀਆਂ ਕੁਲਦੀਪ ਧਾਲੀਵਾਲ ਦੀ ਮੁੜ ਕੇ ਤਰੱਕੀ ਹੋ ਸਕਦੀ ਹੈ, ਕੁਝ ਧਿਰਾਂ ਕਹਿੰਦੀਆਂ ਨਹੀਂ, ਉਹਦੀ ਛੁੱਟੀ ਹੋ ਜਾਣੀ ਹੈ। ਛੁੱਟੀ ਵਾਲੀ ਕਤਾਰ 'ਚ ਤਿੰਨ ਮੰਤਰੀ ਹੋਰ ਸੀ, ਉਹ ਤਾਂ ਰੱਬ ਰੱਬ ਕਰਦੇ ਹੋਣੇ ਅੱਜ ਕਿ ਬਚਾਅ ਹੋ ਗਿਆ, ਤੇ ਪਰ ਅੰਦਰ ਅਜੇ ਵੀ ਧੁੜਕ ਹੋਣਾ ਕਿ ਪਤਾ ਨਹੀਂ ਸਵੇਰ ਤੱਕ ਸਾਤੋਂ ਵੀ ਨਾ ਅਸਤੀਫੇ ਮੰਗ ਲੈਣ। ਤੇ ਬਣਨ ਵਾਲਿਆਂ 'ਚ ਤਿੰਨ ਚਾਰ ਨਾਮ ਹੋਰ ਸੀ। ਚਲੋ ਹਟਣ ਵਾਲਿਆਂ ਦਾ ਮੈਂ ਨਾਂ ਨਹੀਂ ਲੈਂਦਾ, ਪਰ ਬਣਨ ਵਾਲਿਆਂ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ ਸਭ ਤੋਂ ਵੱਧ ਇੰਦਰਬੀਰ ਸਿੰਘ ਨਿੱਝਰ ਦਾ ਨਾਮ ਸੀ, ਇਸੇ ਤਰ੍ਹਾਂ ਪ੍ਰਿੰਸੀਪਲ ਬੁੱਧਰਾਮ ਦਾ ਨਾਮ ਸੀ, ਇੱਥੋਂ ਤੱਕ ਕਿ ਸਪੀਕਰ ਕੁਲਤਾਰ ਸੰਧਵਾਂ ਦਾ ਨਾਮ ਤਾਂ ਕੱਲ੍ਹ ਸ਼ਾਮ ਤੱਕ ਚਲਾਈ ਜਾਂਦੇ ਸੀ ਕਈ ਮੀਡੀਆ ਅਦਾਰੇ। ਸੋ ਇਹ ਸਾਰਾ ਪਹਿਲੂ ਕਿ ਹਾਈ ਕਮਾਂਡ ਕਲਚਰ ਕਿੰਨਾ ਹਾਵੀ ਆ। ਅੱਜ ਇੱਕ ਮੰਤਰੀ ਸਾਹਿਬ ਨੂੰ ਪੁੱਛ ਰਹੇ ਸੀਗੇ, ਲਾਲਜੀਤ ਭੁੱਲਰ ਨੂੰ ਮੀਡੀਆ ਵਾਲੇ, ਕਿ ਜੀ ਆਹ ਸਹੁੰ ਚੁੱਕ ਤੋਂ ਬਾਅਦ ਕੀ ਹੋਊਗਾ? ਉਹ ਕਹਿੰਦੇ ਨਹੀਂ ਜੀ, ਦੇਖੋ ਜੀ ਕਿੰਨਾ ਵਧੀਆ ਉਦਯੋਗ ਲਈ ਕੰਮ ਹੋਊਗਾ ਜੀ, ਸੰਜੀਵ ਅਰੋੜਾ ਜੀ ਕਮਾਲ ਨੇ ਜੀ, ਉਹ ਵਪਾਰੀਆਂ ਲਈ ਕੰਮ ਕਰਨਗੇ ਜੀ, ਵਪਾਰੀ ਭਾਈਚਾਰਾ ਖੁਸ਼ ਹੋ ਜੂ ਜੀ। ਉਹ ਕਹਿੰਦੇ ਜੀ ਕੁਲਦੀਪ ਧਾਲੀਵਾਲ ਦਾ ਅਸਤੀਫਾ ਨਹੀਂ, ਇਹ ਸਾਡੀ ਹਾਈ ਕਮਾਂਡ ਦਾ ਫੈਸਲਾ ਹੁੰਦਾ ਜੀ। ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਜੋ ਫੈਸਲਾ ਕਰਦੇ ਨੇ, ਮੈਂ ਉਹ 'ਚ ਕਿੰਤੂ ਪਰੰਤੂ ਨਹੀਂ ਕਰਦਾ। ਬਈ ਸਭ ਨੂੰ ਪਤਾ ਕਿ ਭਗਵੰਤ ਮਾਨ ਜੀ ਫੈਸਲਾ ਕਰਦੇ ਆ ਕਿ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਫੈਸਲਾ ਕਰਦੇ ਆ। ਸੋ ਇਹ ਸਭ ਦੇ ਦਰਮਿਆਨ ਜਿਵੇਂ ਮੈਂ ਗੱਲ ਕਰ ਰਿਹਾ ਕਿ ਕੁਝ ਮੰਤਰੀਆਂ ਨੂੰ ਹਟਾਉਣ ਦੀ ਚਰਚਾ ਸੀ, ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮ ਇੱਕ ਵਾਰ ਫਿਰ ਚਰਚਾ 'ਚ ਆਇਆ। ਲੰਘੇ ਦਿਨਾਂ ਇੱਕ ਹਵਾ 'ਚ ਖਬਰ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਲੁਧਿਆਣਾ ਜਿਮਨੀ ਚੋਣ 'ਚੋਂ ਇਸ ਲਈ ਪਾਸੇ ਹੋਏ ਅਖੀਰਲੇ ਦਿਨਾਂ 'ਚ ਕਿ ਜੀ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਛੱਡਣ ਦਾ ਸੁਨੇਹਾ ਲੱਗ ਗਿਆ ਸੀ। ਕਹਿੰਦੇ ਕਿ ਉਹਨਾਂ ਨਾਲ ਇੱਥੇ ਤੱਕ ਸੁਨੇਹਾ ਪਹੁੰਚਦਾ ਕੀਤਾ ਗਿਆ ਸੀ ਕਿ ਜੇ ਸੰਜੀਵ ਅਰੋੜਾ ਜਿੱਤ ਜਾਂਦੇ ਨੇ ਤੇ ਰਾਜ ਸਭਾ ਤੁਹਾਨੂੰ ਭੇਜ ਦਈਏ। ਕਹਿੰਦੇ ਉਹ ਨਾਰਾਜ਼ ਹੋ ਗਏ ਸੀ, ਉਹ ਗੁੱਸੇ ਹੋ ਗਏ ਸੀ, ਇਸ ਲਈ ਉਹ ਤੇ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਨੇ ਕਹਿੰਦੇ ਚੋਣ ਪ੍ਰਕਿਰਿਆ 'ਚੋਂ ਆਪਣੇ ਆਪ ਨੂੰ ਬਾਹਰ ਕਰ ਲਿਆ ਸੀ। ਪਰ ਉਹ ਤੋਂ ਬਾਅਦ ਕੇਜਰੀਵਾਲ ਵੀ ਨਜ਼ਰ ਨਹੀਂ ਆਏ। ਇਹ ਗੱਲ ਹਵਾ 'ਚ ਖੂਬ ਫੈਲੀ, ਹਵਾ 'ਚ ਚਰਚਾ ਹੋਈ ਇਹਦੀ, ਪਰ ਨਤੀਜੇ ਆਉਣ ਤੋਂ ਬਾਅਦ, ਸੰਜੀਵ ਅਰੋੜਾ ਦੇ ਐਮਐਲਏ ਬਣਨ ਤੋਂ ਬਾਅਦ, ਉਹਨਾਂ ਨੂੰ ਐਮਐਲਏ ਦੀ ਸਹੁੰ ਚੁਕਾਉਣ ਤੇ ਕੈਬਨਿਟ ਦੇ ਮੰਤਰੀ ਬਣਾਉਣ ਦੀ ਸਹੁੰ ਚੁਕਾਉਣ ਦੇ ਦਰਮਿਆਨ ਕਹਿੰਦੇ ਮੁੱਖ ਮੰਤਰੀ ਜੋੜਾ ਦਿੱਲੀ ਬੁਲਾਇਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਤੇ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਨੂੰ ਕੇਜਰੀਵਾਲ ਨੇ ਕਹਿੰਦੇ ਦਿੱਲੀ ਬੁਲਾਇਆ। ਦਿੱਲੀ ਬੁਲਾ ਕੇ ਸਮਝਾਇਆ ਕਿ ਦੇਖੋ ਸ਼ਾਨਾ ਮੱਤੀ ਰਹੂਗਾ ਕਿ ਤੁਸੀਂ ਇੱਧਰ ਰਾਜ ਸਭਾ 'ਚ ਆ ਜਾਓ, ਇੱਥੇ ਆਵਾਜ਼ ਤੁਸੀਂ ਬੁਲੰਦ ਕਰੋ ਕਿ ਪੰਜਾਬ ਦੀ ਆਵਾਜ਼ ਕੇਂਦਰ 'ਚ ਚੁੱਕਣ ਦੀ ਲੋੜ ਹੈ, ਧੱਕਾ ਹੁੰਦਾ ਹੈ ਸਾਡੇ ਨਾਲ, ਇਸ ਤਰ੍ਹਾਂ ਆਪਾਂ ਇੱਕ ਪ੍ਰੋਗਰਾਮ ਬਣਾ ਕੇ ਤੁਹਾਨੂੰ ਇੱਧਰ ਲਿਆਉਂਦੇ ਹਾਂ ਤੇ ਇਹ ਕੁਰਸੀ ਇੰਦਰਬੀਰ ਸਿੰਘ ਨਿੱਝਰ ਨੂੰ ਦੇ ਦਿੰਦੇ ਹਾਂ।
ਤੇ ਜੀ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਸਤੀਫਾ ਦੇਣਾ ਅਜੇ ਪ੍ਰਵਾਨ ਨਹੀਂ ਕੀਤਾ, ਹਜੇ ਉਹ ਸਹਿਮਤ ਨਹੀਂ ਹੋਏ। ਹੁਣ ਕੀ ਕੇਜਰੀਵਾਲ ਨੇ ਜੇ ਮਨ ਬਣਾ ਲਿਆ, ਜੇ ਇਹ ਖਬਰਾਂ ਹੂਬਹੂ ਇਦਾਂ ਹੀ ਵਾਪਰੀਆਂ ਨੇ ਜੋ ਮੈਂ ਗੱਲ ਕਰ ਰਿਹਾ, ਜੇਕਰ ਇਹ ਰਾਜਨੀਤਿਕ ਗਲਿਆਰਿਆਂ ਦੀ ਦੰਦ ਕਥਾ ਦੇ ਦੰਦ ਹੈਗੇ ਨੇ, ਤਾਂ ਫਿਰ ਜੇ ਮੁੱਖ ਮੰਤਰੀ ਨੂੰ ਹਟਾਉਣ ਦਾ ਕੇਜਰੀਵਾਲ ਨੇ ਮਨ ਬਣਾ ਲਿਆ, ਕੀ ਇਹਨਾਂ 93 94 ਐਮਐਲਏ ਚੋਂ ਇੱਕ ਜਾਂ ਦੋ ਜਾਂ ਪੰਜ ਜਾਂ 10 ਜਿੰਨੇ ਵੀ ਲੱਗਦਾ ਹੈ ਮੁੱਖ ਮੰਤਰੀ ਨੂੰ ਲੱਗਦਾ ਕਿ ਮੇਰੇ ਨਾਲ ਆ ਜਾਣਗੇ? ਇੱਕ ਪਾਸੇ ਪੰਜਾਬ ਦੇ ਵਿੱਚ ਇਹ ਗੱਲ ਜ਼ੋਰ ਫੜਦੀ ਜਾ ਰਹੀ ਆ ਕਿ ਦਿੱਲੀ ਨੇ ਪੂਰਾ ਕੰਟਰੋਲ ਕਰ ਲਿਆ, ਮੁੱਖ ਮੰਤਰੀ ਭਗਵੰਤ ਮਾਨ ਕੁਸਕਦੇ ਨਹੀਂ, ਬੋਲਦੇ ਨਹੀਂ, ਲਿਫ ਗਏ, ਲੰਮੇ ਪੈ ਗਏ। ਦੂਸਰੇ ਪਾਸੇ ਪੰਜਾਬ ਇਹ ਚਾਹੁੰਦਾ ਕਿ ਭਗਵੰਤ ਮਾਨ ਸਟੈਂਡ ਲੈ ਜਾਣ, ਪੰਜਾਬ ਲਈ ਖੜ ਜਾਣ, ਦਮ ਭਰਨ, ਜਿਹੜੀ ਸੋਚ ਨਾਲ ਉਹਨੂੰ ਬਣਾਇਆ ਸੀ ਉਹ ਸੋਚ ਦੇ ਉੱਤੇ ਪਹਿਰਾ ਦੇਣ ਲਈ ਸਾਹਮਣੇ ਆ ਜਾਣ। ਐਮਐਲਏ ਵੀ ਸ਼ਰਮੋ ਸ਼ਰਮੀ ਆ ਜਾਣਗੇ, ਜੇ ਲੋਕਾਂ ਦਾ ਹਲਕੇ ਦਾ ਦਬਾਅ ਪਊਗਾ ਤਾਂ ਉਹਨਾਂ ਨੂੰ ਵੀ ਖੜਨਾ ਪੈ ਜਾਊਗਾ। ਪਰ ਕੀ ਇੰਨਾ ਰਿਸਕ ਕੇਜਰੀਵਾਲ ਤੇ ਭਗਵੰਤ ਮਾਨ ਚੋਂ ਦੋ ਹੀ ਕੋਈ ਲੈਣ ਦੀ ਪੋਜੀਸ਼ਨ 'ਚ ਹੈਗੇ? ਕੇਜਰੀਵਾਲ ਨੂੰ ਡਰ ਹੈ ਕਿ ਇਹਦੇ ਨਾਲ ਐਮਐਲਏ ਜਾ ਸਕਦੇ ਨੇ, ਕੇਜਰੀਵਾਲ ਨੂੰ ਡਰ ਹੈ ਕਿ ਬੀਜੇਪੀ ਖੇਲਾ ਕਰ ਸਕਦੀ ਹੈ, ਕੇਜਰੀਵਾਲ ਨੂੰ ਡਰ ਹੈ ਕਿ ਪ੍ਰਤਾਪ ਬਾਜਵਾ ਜਿਵੇਂ ਕਹਿੰਦਾ ਸੀ ਕਿ ਸਾਡੇ ਨਾਲ 20-25 ਸੰਪਰਕ 'ਚ ਨੇ, ਕੀ ਇਹ ਡਰ ਹੈ? ਭਗਵੰਤ ਮਾਨ ਨੂੰ ਡਰ ਹੈ ਜਾਂ ਭਗਵੰਤ ਮਾਨ ਨੇ ਸਟੈਂਡ ਲੈ ਲਿਆ ਕਿ ਮੈਂ ਨਹੀਂ ਅਸਤੀਫਾ ਦਿੰਦਾ, ਜਾਂ ਸਹਿਮਤੀ ਹੋ ਗਈ ਹੈ ਕੋਈ? ਮੀਡੀਆ 'ਚ ਨਾ, ਖਾਸ ਕਰ ਅਖਬਾਰੀ ਲਾਈਨ 'ਚ ਇਹ ਪਹਿਲੂ ਬਣਿਆ ਹੋਇਆ ਕਿ ਜਿਹੜੀ ਖਬਰ ਪਹਿਲੇ ਪੰਨੇ ਦੀ ਹੁੰਦੀ ਹੈ ਨਾ, ਤੇ ਜੇ ਉਹ ਹਟਾ ਕੇ ਕੋਈ ਹੋਰ ਖਬਰ ਲਾਉਣੀ ਪੈ ਜਾਵੇ, ਕਈ ਵਾਰ ਉਹਨੂੰ ਥਾਂ ਹੀ ਨਹੀਂ ਮਿਲਦੀ ਅਖਬਾਰ 'ਚ। ਇੱਕ ਸਮੇਂ ਉਹ ਖਬਰ ਪਹਿਲੇ ਪੰਨੇ ਤੇ ਛਪ ਰਹੀ ਹੈ, ਪਰ ਅਖਬਾਰ ਪ੍ਰਕਾਸ਼ਿਤ ਹੋਣ ਤੋਂ ਪਹਿਲਾਂ ਕੋਈ ਵੱਡੀ ਖਬਰ ਆ ਜਾਵੇ ਤੇ ਕੋਈ ਖਬਰ ਹਟਾ ਕੇ ਲਾਉਣੀ ਪੈ ਜਾਵੇ, ਫਿਰ ਉਹ ਖਬਰ ਨੂੰ ਅਖਬਾਰ 'ਚ ਥਾਂ ਨਹੀਂ ਮਿਲਦੀ, ਕਿਉਂਕਿ ਬਾਕੀ ਪੰਨੇ ਲਗਭਗ ਪਹਿਲਾਂ ਬਣ ਕੇ ਜਾ ਚੁੱਕੇ ਹੁੰਦੇ ਆ, ਜਾਂ ਫਿਰ ਬਾਕੀ ਵਾਲੇ ਪੰਨੇ ਤੇ ਜਾਂਦੀ ਹੈ ਉਹ ਖਬਰ। ਕੀ ਇੰਦਰਬੀਰ ਸਿੰਘ ਨਿੱਝਰ ਨਾਲ ਉਹੀ ਹੋਇਆ? ਸੰਜੀਵ ਅਰੋੜਾ ਦੇ ਨਤੀਜਿਆਂ ਤੋਂ ਬਾਅਦ ਜਿਨ੍ਹਾਂ ਦਾ ਨਾਮ ਮੁੱਖ ਮੰਤਰੀ ਲਈ ਚੱਲਿਆ, ਅੱਜ ਉਹ ਕੈਬਨਿਟ 'ਚ ਵੀ ਥਾਂ ਨਹੀਂ ਬਣਾ ਸਕੇ। ਪਰ ਅਜੇ ਵੀ ਦੋ ਪੋਸਟਾਂ ਖਾਲੀ ਹੋ ਗਈਆਂ। ਫਿਰ ਕੈਬਨਿਟ 'ਚ 16 ਦੇ 16 ਹੀ ਨੇ ਮੁੱਖ ਮੰਤਰੀ ਸਣੇ, ਤੇ ਉਹ ਦੋ ਪੋਸਟਾਂ ਕਿਹਦੇ ਰਾਹੀਂ ਭਰੀਆਂ ਜਾਣਗੀਆਂ? ਕੀ ਦੋ ਦੀ ਬਜਾਏ ਤਿੰਨ ਖਾਲੀ ਹੋ ਜਾਣਗੀਆਂ? ਕੀ ਅਗਲੀ ਵਾਰੀ ਮੁੱਖ ਮੰਤਰੀ ਨੂੰ ਹਟਾਇਆ ਜਾ ਸਕਦਾ? ਕੀ ਕੇਜਰੀਵਾਲ ਇਹਦੀ ਹੁਣ ਬਣਤ ਬਣਾ ਚੁੱਕੇ ਨੇ? ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਫੇਰ ਕਹਿ ਦਿੱਤਾ ਕਿ ਸਾਰਾ ਕੁਝ ਤਾਂ ਦਿੱਲੀ ਵਾਲਿਆਂ ਦੇ ਹਿਸਾਬ ਨਾਲ ਕਰੀ ਜਾਂਦਾ ਜੀ, ਹੋਰ ਮੈਨੂੰ ਹਟਾ ਕੇ ਤੁਸੀਂ ਕਰਨਾ ਕੀ ਹੈ? ਜਾਂ ਕੇਜਰੀਵਾਲ ਨੂੰ ਲੱਗਦਾ ਕਿ ਪੰਜਾਬ 'ਚ ਅਜੇ ਵੀ ਭਗਵੰਤ ਮਾਨ ਨਾਲ ਲੋਕ ਖੜੇ ਨੇ, ਉਹਦੇ ਨਾਲ ਇਕੱਠ ਹੋ ਸਕਦਾ, ਉਹਦੇ ਨਾਲ ਆਮਦ ਹੋ ਸਕਦੀ ਹੈ। ਸੋ ਇਹ ਪਹਿਲੂ ਵੱਡੇ ਹੁੰਦੇ ਜਾ ਰਹੇ ਨੇ। ਸੋ ਅੱਜ ਇੱਕ ਪਾਸੇ ਸੰਜੀਵ ਅਰੋੜਾ ਨੂੰ ਮੰਤਰੀ ਬਣਦਿਆਂ ਹੀ ਉਦਯੋਗ ਤੇ NRI ਵਿਭਾਗ ਦੇ ਦਿੱਤਾ ਗਿਆ, ਮਤਲਬ ਜਿਹਦੇ ਕਾਰੋਬਾਰ ਨਾਲ ਉਹ ਬੰਦਾ ਸੰਬੰਧ ਰੱਖਦਾ, ਉਹੀ ਉਹਦੇ ਕੋਲ ਮੰਤਰਾਲਾ, ਕਰੋ ਮਨ ਮਰਜ਼ੀਆਂ ਜਨਾਬ। ਕਮਾਲ ਦੀ ਸਿਆਸਤ ਖੇਡ ਹੈ। ਪੰਜਾਬ ਨੂੰ ਝੋਕ ਦਿਓ ਜਿੱਥੇ ਝੋਕਣਾ ਹੈ, ਦੇ ਦਿਓ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰ ਦਿਓ, ਪਰ ਆਪਣਾ ਰਾਂਝਾ ਰਾਜੀ ਰਹੇ। ਪਰ ਇਹ ਸਵਾਲ ਉੱਥੇ ਦਾ ਉੱਥੇ ਹੀ ਖੜ੍ਹਾ ਹੈ ਕਿ ਭਾਈ ਰਾਜ ਸਭਾ 'ਚ ਕੌਣ ਜਾਊਗਾ ਹੁਣ? ਜੇ ਭਗਵੰਤ ਮਾਨ ਨਹੀਂ, ਕੇਜਰੀਵਾਲ ਨਹੀਂ, ਡਾਕਟਰ ਗੁਰਪ੍ਰੀਤ ਤੇ ਸੁਨੀਤਾ ਕੇਜਰੀਵਾਲ ਤਾਂ ਨਹੀਂ, ਪਰ ਕਿ ਜੇ ਉਹ ਵੀ ਨਹੀਂ, ਫਿਰ ਕੀ ਮਨੀਸ਼ ਸਿਸੋਦੀਆ ਜਾਂ ਵਿਭਵ ਕੁਮਾਰ ਜਾਂ ਕੋਈ ਹੋਰ? ਇਹ ਸਵਾਲ ਅਜੇ ਖੜ੍ਹਾ ਹੈ। ਚਲੋ ਜੀ, ਖਬਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਹਵਾਲੇ ਨਾਲ ਹੈ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਤੇ ਗ੍ਰੰਥੀ ਸਿੰਘ ਸ੍ਰੀ ਹਰਿਮੰਦਰ ਸਾਹਿਬ ਦੇ ਬੁਲਾਏ, ਕਿਉਂਕਿ ਹੈੱਡ ਗ੍ਰੰਥੀ giani raghbir singh ਹੋਰਾਂ ਨਾਲ ਤਾਂ ਉਹਨਾਂ ਦਾ ਤਾਲਮੇਲ ਬੈਠੇ ਹੀ ਨਹੀਂ। ਸੋ ਇੰਜ ਕਹਿੰਦੇ ਜੀ ਉਹਨਾਂ ਨੇ ਵਿਚਾਰਾਂ ਕੀਤੀਆਂ, ਪਰ ਜਾਣਕਾਰੀ ਇਹ ਨਿਕਲੀ ਕਿ ਉਹ ਤਾਂ ਪੂਰੇ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੀ। ਪਰ ਜਿੱਥੋਂ ਤੱਕ ਇਹ ਪਹਿਲੂ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਇੱਕ ਹਦਾਇਤ ਬੇਨਤੀ ਰੂਪਾ ਕਰ ਦਿੱਤੀ ਗਈ ਹੈ ਕਿ ਤੁਸੀਂ ਹੁਣ ਅਜੇ ਪੰਜ ਸਿੰਘ ਸਾਹਿਬਾਨ ਦੀ ਕੋਈ ਬੈਠਕ ਨਹੀਂ ਬੁਲਾਉਣੀ। ਸ਼ਾਇਦ ਇਸੇ ਲਈ ਉਸ ਬੈਠਕ ਤੋਂ ਬਾਅਦ ਉਹਨਾਂ ਨੂੰ ਇਹ ਗੱਲ ਮੀਡੀਆ 'ਚ ਆ ਕੇ ਕਹਿਣੀ ਪਈ ਕਿ ਇਹ ਤਾਂ ਜੀ ਬਸ ਮਤਲਬ ਕਿ ਵੈਸੀ ਮੁਲਾਕਾਤ ਸੀ ਜੀ, ਹੈ ਨਾ, ਸਿੱਖ ਮਸਲਿਆਂ ਨੂੰ ਵਿਚਾਰਨ ਲਈ, ਵਿਚਾਰਾਂ ਕਰਨ ਲਈ ਬੈਠੇ ਸੀ ਜੀ, ਇਹ ਗੈਰ ਰਸਮੀ ਮੁਲਾਕਾਤ ਹੈ, ਰਸਮੀ ਮੁਲਾਕਾਤ ਨਹੀਂ ਹੈ, ਰਸਮੀ ਬੈਠਕ ਨਹੀਂ ਹੈ। ਪਰ ਗੱਲ ਇੱਥੇ ਹੀ ਨਹੀਂ ਹੈ, ਗੱਲ ਇਹ ਤੋਂ ਅੱਗੇ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਜਦੋਂ ਬਣੇ, ਉਹਨਾਂ ਦੇ ਬਣਨ ਤੇ ਕਈਆਂ ਨੇ ਸਵਾਲ ਖੜ੍ਹੇ ਕੀਤੇ ਕਿ ਵੀ ਜਿਵੇਂ ਹਟਾਏ ਗਏ ਪਹਿਲਾਂ, ਹੈ ਨਾ, giani raghbir singh ਤੇ ਇਸੇ ਤਰ੍ਹਾਂ ਮਤਲਬ ਕਿ ਗਿਆਨੀ ਸੁਲਤਾਨ ਸਿੰਘ, ਉਹ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰੀ। ਸੋ ਇਹ ਤਰੀਕਾਕਾਰ ਤੇ ਸਵਾਲ ਉੱਠ ਰਹੇ ਸੀ ਤੇ ਇਹਨਾਂ ਦਾ ਵਿਰੋਧ ਕੀਤਾ ਗਿਆ ਜੀ ਦਮਦਮੀ ਟਕਸਾਲ ਵੱਲੋਂ, ਨਿਹੰਗ ਜਥੇਬੰਦੀਆਂ ਵੱਲੋਂ, ਤੇ ਮੂੰਹ ਨੇਰੇ ਤੜਕਸਾਰ ਹੋਣ ਤੋਂ ਵੀ ਪਹਿਲਾਂ, ਕਹਿੰਦੇ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪ੍ਰਕਾਸ਼ ਹੋਣ ਤੋਂ ਪਹਿਲਾਂ ਇਹਨਾਂ ਦੀ ਦਸਤਾਰਬੰਦੀ ਕਰ ਦਿੱਤੀ ਗਈ ਤੇ ਉਹਨੂੰ ਲੈ ਕੇ ਪੰਥਕ ਧਿਰਾਂ 'ਚ ਕੋਈ ਸਵਾਲ ਖੜ੍ਹੇ ਹੋਏ। ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਚੁੱਪ ਕਰਕੇ ਆਪਣੀ ਚਾਲ ਤੁਰਦੇ ਗਏ। ਉਹ ਸ਼ਹੀਦ ਪਰਿਵਾਰਾਂ 'ਚ, ਸਿੱਖ ਪਰਿਵਾਰਾਂ 'ਚ, ਹੈ ਨਾ, ਟਕਸਾਲੀ ਪਰਿਵਾਰਾਂ 'ਚ ਵਿਚਰਦੇ ਗਏ, ਉੱਥੋਂ ਦਸਤਾਰਾਂ ਲੈਂਦੇ ਗਏ ਤੇ ਇੰਜ ਉਹਨਾਂ ਨੇ ਕਿਹਾ ਵੀ ਮੈਂ ਪ੍ਰਚਾਰ ਮੁਹਿੰਮ ਤੇ ਨਿਕਲਿਆ, ਮੈਂ ਸਿੱਖੀ ਦੇ ਪ੍ਰਚਾਰ ਲਈ ਨਿਕਲਿਆ, ਮੈਂ ਆਪਣੀ ਡਿਊਟੀ ਕਰਦੇ ਰਹਿਣਾ। ਉਹ ਸਭ ਦੇ ਦਰਮਿਆਨ ਉਹਨਾਂ ਦੀਆਂ ਰੀਲਾਂ ਬਹੁਤ ਚਰਚਿਤ ਹੋਣ ਲੱਗੀਆਂ, ਮਕਬੂਲ ਵੀ ਹੋ ਰਹੀਆਂ ਸੀ, ਚਰਚਿਤ ਵੀ ਹੋ ਰਹੀਆਂ ਸੀ ਤੇ ਸਵਾਲ ਵੀ ਉੱਠਣ ਲੱਗ ਪਏ ਸੀ ਕਿ ਐਕਟਰ ਵਾਂਗ ਕਿਉਂ ਵਿਚਰਦੇ ਆ ਜਥੇਦਾਰ, ਹਰ ਗੱਲ ਦੀ ਰੀਲ ਕਿਉਂ ਬਣਾ ਕੇ ਪਾਉਂਦੇ ਆ, ਹਰ ਗੱਲ ਨੂੰ ਸੋਸ਼ਲ ਮੀਡੀਆ ਤੇ ਕਿਉਂ ਪ੍ਰਚਾਰਦੇ ਆ, ਇੰਨਾ ਹਲਕਾ ਨਾ ਕੀਤਾ ਜਾਵੇ ਜਥੇਦਾਰ ਦੇ ਰੁਤਬੇ ਨੂੰ, ਅਹੁਦੇ ਨੂੰ। ਇਹਨੂੰ ਲੈ ਕੇ ਖੂਬ ਚਰਚਾਵਾਂ ਹੋ ਰਹੀਆਂ ਸੀ। ਉਸ ਸਭ ਚਰਚਾਵਾਂ ਦੇ ਦਰਮਿਆਨ ਗਿਆਨੀ ਕੁਲਦੀਪ ਸਿੰਘ ਗੜਗੱਜ ਚਾਹੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋਣ, ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਜਾਣ, ਚਾਹੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਣ, ਦਰਬਾਰ ਸਾਹਿਬ ਮੱਥਾ ਟੇਕਣ, ਕਿਸੇ ਹੋਰ ਗੁਰੂ ਘਰ ਜਾਣ, ਕਿਸੇ ਹੋਰ ਸ਼ਹਿਰ ਕਸਬੇ ਜਾਣ, ਕਿਸੇ ਸਮਾਗਮ ਜਾਣ, ਮੀਡੀਆ ਨਾਲ ਰੂਬਰੂ ਹੋਣਾ ਨਹੀਂ ਭੁੱਲਦੇ ਸੀ, ਮੀਡੀਆ ਦੇ ਮਾਈਕਾਂ ਤੇ ਬੋਲਣਾ ਨਹੀਂ ਭੁੱਲਦੇ ਸੀ। ਫਿਰ ਇਹਦੇ ਪਰ ਵੀ ਗੱਲ ਤੁਰੀ ਕਿ ਵੀ ਇੱਦਾਂ ਨਹੀਂ ਹੁੰਦਾ ਕਿ ਜਦੋਂ ਦੇਖੋ ਬਾਈਟ ਦੇ ਦਿਓ। ਸੋ ਕੱਲ੍ਹ ਜਦੋਂ ਮੀਡੀਆ ਨੇ ਮਾਈਕ ਕੀਤੇ ਮੂਹਰੇ, ਇੰਨੀ ਗੱਲ ਕਹਿ ਕੇ ਗੈਰ ਰਸਮੀ ਮੁਲਾਕਾਤ ਸੀ ਔਰ ਕੁਛ ਨਹੀਂ, ਤੇ ਮੀਡੀਆ ਦੇ ਸਵਾਲਾਂ ਤੋਂ ਕੱਲ੍ਹ ਬਚਦੇ ਨਜ਼ਰ ਆਏ, ਖੁੱਲ੍ਹ ਕੇ ਗੱਲ ਕਰਨ ਤੋਂ ਕਤਰਾਉਂਦੇ ਨਜ਼ਰ ਆਏ। ਆਖਰ ਸੱਚ ਬਾਹਰ ਆ ਗਿਆ। ਸ਼੍ਰੀ ਅਕਾਲ ਤਖਤ ਦੇ ਸਕੱਤਰੇਤ ਵੱਲੋਂ ਮੀਡੀਆ ਦੇ ਨਾਮ ਚਿੱਠੀ ਜਾਰੀ ਕੀਤੀ ਗਈ ਕਿ ਜਦੋਂ ਮੀਡੀਆ ਨਾਲ ਜਥੇਦਾਰ ਸਾਹਿਬ ਨੇ ਗੱਲ ਕਰਨੀ ਹੋਇਆ ਕਰੇਗੀ, ਤੁਹਾਨੂੰ ਇਤਲਾਹ ਕਰਕੇ ਬੁਲਾ ਲਿਆ ਜਾਇਆ ਕਰੇਗਾ, ਤੁਹਾਨੂੰ ਬਕਾਇਦਾ ਤੌਰ ਤੇ ਰਸਮੀ ਸੱਦਾ ਭੇਜ ਕੇ ਸੱਦ ਲਿਆ ਜਾਇਆ ਕਰੇਗਾ। ਇੰਜ ਉਹਨਾਂ ਨੂੰ ਬਾਰ-ਬਾਰ ਮਾਈਕ ਮੂਹਰੇ ਕਰਨਾ ਤੇ ਉਹਨਾਂ ਨੂੰ ਬਾਰ-ਬਾਰ ਸਵਾਲ ਪੁੱਛਣੇ, ਇਹ ਮਰਿਆਦਾ ਅਨੁਸਾਰ ਠੀਕ ਨਹੀਂ ਲੱਗਦਾ, ਉਹਨਾਂ ਦੇ ਰੁਤਬੇ ਅਨੁਸਾਰ ਠੀਕ ਨਹੀਂ ਲੱਗਦਾ। ਸੋ ਇਸ ਲਈ ਹੁਣ ਉਹਨਾਂ ਦੀਆਂ ਰੀਲਾਂ ਵੀ ਘਟ ਗਈਆਂ, ਲਗਭਗ ਬੰਦ ਵਰਗੀਆਂ ਹੀ ਨੇ, ਦਿਖਦੀਆਂ ਨਹੀਂ ਗੀਆਂ। ਤੇ ਇਹ ਨਹੀਂ ਗਾ ਕਿ ਉਹ ਗਤੀਵਿਧੀਆਂ ਨਹੀਂ ਕਰ ਰਹੇ, ਉਸੇ ਤਰ੍ਹਾਂ ਵਿਚਰ ਰਹੇ ਨੇ, ਉਸੇ ਤਰ੍ਹਾਂ ਆਪਣੇ ਕਾਰਜ ਵੀ ਤਾਂ ਕਰਦੇ ਨੇ, ਚਾਹੇ ਉਹ ਜਲ ਦੀ ਸੇਵਾ ਕਰ ਰਹੇ ਹੋਣ, ਚਾਹੇ ਜੋੜੇ ਘਰ ਸੇਵਾ ਕਰ ਰਹੇ ਹੋਣ, ਚਾਹੇ ਕਿਸੇ ਨੂੰ ਪ੍ਰੇਰਿਤ ਕਰ ਰਹੇ ਹੋਣ ਸਿੱਖੀ ਸਰੂਪ 'ਚ ਬਣਨ ਲਈ, ਹੈ ਨਾ, ਚਾਹੇ ਕਿਸੇ ਘਰ ਬਾਰ, ਉਹ ਉਸੇ ਤਰ੍ਹਾਂ ਵਿਚਰ ਰਹੇ ਨੇ, ਗਤੀਵਿਧੀਆਂ ਉਸੇ ਤਰ੍ਹਾਂ ਜਾਰੀ ਨੇ ਗਿਆਨੀ ਕੁਲਦੀਪ ਸਿੰਘ ਗੜਗਾ ਜੀ ਦੀਆਂ, ਪਰ ਹੁਣ ਰੀਲਾਂ ਨਹੀਂ ਬਣਦੀਆਂ। ਇੱਕ ਪਾਸੇ ਕੁਝ ਤਰ੍ਹਾਂ ਲੱਗਦਾ ਸੀ ਕਿ ਇਸ ਤਰ੍ਹਾਂ ਹੀ ਚੰਗਾ ਪ੍ਰਚਾਰ ਹੁੰਦਾ ਸੋਸ਼ਲ ਮੀਡੀਆ ਤੇ, ਹੋਰ ਸੁਭਾਅ ਕੇ ਵੀ ਤਾਂ ਬਹੁਤ ਕੁਝ ਚੱਲਦਾ, ਜੇ ਉਹ 'ਚ ਚੰਗਾ ਜਾ ਰਿਹਾ ਤਾਂ ਜਾਣ ਦਿਓ, ਉਸ ਟੈਕਨੋਲੋਜੀ ਦੇ ਹਾਣ ਦੇ ਹੋਣ ਦਿਓ। ਪਰ ਉੱਥੇ ਸਿਰ ਧਿਰਾਂ ਕਹਿ ਰਹੀਆਂ ਸੀ ਕਿ ਨਹੀਂ, ਜਥੇਦਾਰ ਦੇ ਰੁਤਬੇ ਤੇ ਜਾ ਕੇ ਆਹ ਰੀਲਾਂ ਬਣਾਉਣ ਵਾਲਾ ਕੰਮ ਨਹੀਂ, ਤੁਸੀਂ ਇੰਨਾ ਠੋਸ ਕੰਮ ਕਰੋ ਧਰਾਤਲ ਤੋਂ ਕਿ ਆਉਣ ਵਾਲੇ ਸਮੇਂ 'ਚ ਵੱਡੇ ਸ਼ਾਨਦਾਰ ਰੁੱਖ ਪੈਦਾ ਹੋਣ। ਸੋ ਹੁਣ ਉਹਨਾਂ ਦੀਆਂ ਰੀਲਾਂ ਵੀ ਘਟ ਗਈਆਂ, ਮੀਡੀਆ ਦੇ ਬਿਆਨ ਤੇ ਵੀ ਰੋਕ ਲੱਗ ਗਈ, ਤੇ ਇਸ ਲਈ ਉਹ ਜੇ ਪੰਜ ਸਿੰਘ ਸਾਹਿਬਾਨ ਬੈਠ ਕੇ ਵਿਚਾਰਾਂ ਵੀ ਕਰਨ, ਉਹਨੂੰ ਗੈਰ ਰਸਮੀ ਮੁਲਾਕਾਤ ਕਹਿੰਦੇ ਨੇ, ਉਹ ਗੈਰ ਰਸਮੀ ਬੈਠਕ ਕਹਿੰਦੇ ਨੇ, ਵਿਚਾਰਾਂ ਵਾਲੀ ਉਹ ਬੈਠਕ ਕਹਿੰਦੇ ਨੇ, ਉਹਨੂੰ ਰਸਮੀ ਬੈਠਕ ਨਹੀਂ ਨਾ ਦੇ ਪਾ ਰਹੇ। ਇਹ ਵੀ ਪਹਿਲੂ। ਇਹਦੇ ਨਾਲ ਨਾਲ ਕਹਿੰਦੇ ਜਿਨ੍ਹਾਂ ਨੇ ਲਿਆ ਕੇ ਲਵਾਇਆ ਸੀ ਜਥੇਦਾਰ, ਜਿਨ੍ਹਾਂ ਦੇ ਸਿਰ ਵੈਸੇ ਤਾਂ ਸੁਖਬੀਰ ਬਾਦਲ ਦੀ ਉਹ ਹੈ, ਪਰ ਉੱਪਰੋਂ ਇਹਦੇ ਇਸ ਮਾਮਲੇ ਸਰਨੇ ਉਹਨਾਂ ਦਾ ਨਾਂ ਚੱਲਦਾ। ਕਹਿੰਦੇ ਉਹ ਧਿਰਾਂ ਵੀ ਹੁਣ ਔਖੀਆਂ ਭਾਰੀਆਂ ਆਪਸ 'ਚ ਹੋ ਰਹੀਆਂ ਨੇ। ਪਹਿਲਾਂ ਤਾਂ ਤਖਤ ਸ੍ਰੀ ਪਟਨਾ ਸਾਹਿਬ ਨਾਲ ਪੇਚ ਫਸ ਗਿਆ ਸੁਖਬੀਰ ਬਾਦਲ, ਉੱਥੇ ਵੀ ਤਲਬ ਹੈ ਤੇ ਆਪ ਵੀ ਤਨਖਾਹੀਆ ਕਰਾਰ ਦਿੱਤੇ ਹੋਏ ਨੇ, ਉਹਦੇ ਨਾਲ ਵੀ ਉੱਧਰ ਉਹਨਾਂ ਦੀ ਮੀਟਿੰਗ ਹੋ ਰਹੀ ਹੈ, ਇੱਧਰ ਇਹਨਾਂ ਦੀ ਮੀਟਿੰਗ ਹੋ ਰਹੀ ਹੈ, ਹੈਂ, ਤੇ sgpc ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਨੂੰ ਸੈਟਲ ਕਰਨ ਲਈ ਲੱਗੇ ਹੋਏ ਨੇ, ਗੱਲ ਕਿਤੇ ਸੈਟਿੰਗ ਨਹੀਂ ਹੋ ਪਾ ਰਹੀ। ਹੁਣ ਕਹਿੰਦੇ ਕਿ ਇਸ ਗੱਲੋਂ ਵੀ ਸੁਖਬੀਰ ਧਿਰ ਨਾਰਾਜ਼ ਹੈ, ਤੇ ਇਹ ਮਸਲਾ ਜੇ ਹੱਲ ਨਹੀਂ ਹੋਇਆ ਕਿ ਚੀਫ ਖਾਲਸਾ ਦੀਵਾਨ ਵਾਲਾ ਚਿੱਠੀ ਕੱਢਤੀ, ਉਹਦੇ ਤੇ ਵੀ ਕੰਨੀ ਕਤਰਾਈ। ਹੁਣ ਕਹਿੰਦੇ ਜੀ, ਉਹ ਕਹਿੰਦੇ ਜੀ ਕੀ ਕਾਰਵਾਈ, ਉਹ ਕਹਿੰਦੇ ਵੀ 15 ਦਿਨ ਹੀ ਅਜੇ ਹੋਏ। ਬਿਲਕੁਲ ਸਹੀ ਗੱਲ ਆ, ਜਦੋਂ 15 ਦਿਨ ਦਾ ਸਮਾਂ ਦਿੱਤਾ ਅਗਲੇ ਕਹਿਣਗੇ, ਪਰ ਸੱਚਾਈ ਇਹ ਹੈ ਕਿ ਉਸ ਮਾਮਲੇ ਦੇ ਵਿੱਚ ਵੀ ਚਲੋ ਚਾਹੇ ਬੇਸ਼ੱਕ ਵੱਖਰਾ ਪਹਿਲੂ ਸੀ ਕਿ ਚੀਫ ਖਾਲਸਾ ਦੀਵਾਨ ਨੇ ਆਪਣੀ ਬੈਠਕ ਕਰਕੇ, ਜਿਹਦੇ ਪ੍ਰਧਾਨ ਨੇ ਇੰਦਰਬੀਰ ਸਿੰਘ ਨਿੱਝਰ, ਆਮ ਆਦਮੀ ਪਾਰਟੀ ਦੇ ਐਮਐਲਏ ਤੇ ਸਾਬਕਾ ਮੰਤਰੀ, ਉਹਨਾਂ ਨੇ ਕਹਿੰਦੇ ਜੀ ਕਾਰਵਾਈ ਪਵਾਤੀ ਕਿ ਵੀ ਜਿਹੜੇ ਲਗਾਤਾਰ ਮੀਟਿੰਗਾਂ 'ਚ ਨਹੀਂ ਉਹ ਬਾਹਰ ਕੀਤੇ ਜਾਣ। ਉਹਨਾਂ 'ਚ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੇ ਬਾਪੂ ਹੋਰੀ ਵੀ ਬਾਹਰ ਹੋ ਗਏ, ਚੀਫ ਖਾਲਸਾ ਦੀਵਾਨ ਦੇ ਮੈਂਬਰੀ ਤੋਂ ਕਮੇਟੀ 'ਚੋਂ ਬਾਹਰ ਹੋ ਗਏ। ਸੁਣ ਇਸ ਗੱਲੋਂ ਵੀ ਕਿ ਇਹ ਕਿਤੇ ਉਸੇ ਚਿੱਠ 'ਚ ਤਾਂ ਨਹੀਂ ਇਹ ਕਾਰਵਾਈ ਹੋਈ ਕਿ ਜਿਹੜੀ ਇਹਨਾਂ ਨੇ ਚਿੱਠੀ ਕੱਢੀ ਸੀ। ਇਹਨਾਂ ਨੇ ਚਿੱਠੀ ਕੱਢੀ ਹੋਈ ਹੈ ਕਿ ਤੁਸੀਂ ਚੀਫ ਖਾਲਸਾ ਦੀਵਾਨ ਦੇ ਸੰਵਿਧਾਨ ਅਨੁਸਾਰ ਸਾਰੀਆਂ ਅੰਮ੍ਰਿਤਧਾਰੀ ਧਿਰਾਂ ਚਾਹੀਦੀਆਂ, ਉਹਦੇ ਵਿੱਚ ਸੰਪੂਰਨ ਸਿੱਖ ਵਿਅਕਤੀ ਚਾਹੀਦੇ ਨੇ, ਇਸ ਲਈ ਉਹ ਪੂਰੇ ਨਹੀਂ ਹੈਗੇ, ਉਹਦੇ ਤੇ ਤੁਸੀਂ ਕਿਉਂ ਨਹੀਂ ਕੰਮ ਕਰਦੇ? ਇਹਨਾਂ ਨੇ ਉਹ ਚਿੱਠੀ ਕੱਢੀ ਹੋਈ, ਇੱਕ ਤਰ੍ਹਾਂ ਨਾਲ ਤਲਬ ਕੀਤਾ ਉਹਨਾਂ ਨੂੰ। ਸੋ ਹੁਣ ਇੱਕ ਨਵਾਂ ਟਕਰਾਅ ਪੈਦਾ ਹੋਊਗਾ ਜਾਂ ਸੱਚਮੁੱਚ ਸੰਵਿਧਾਨ ਦੇ ਅਨੁਸਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਹੀ ਕੰਮ ਕਰ ਰਹੇ ਨੇ, ਪਰ ਸੁਖਬੀਰ ਬਾਦਲ ਉਹਨਾਂ ਤੇ ਰੋਹ ਵੀ ਨਹੀਂ ਕਰਨ ਦੇ ਰਹੀ। ਸੋ ਇਸ ਲਈ ਗਿਆਨੀ ਕੁਲਦੀਪ ਸਿੰਘ ਗੜਗੱਜ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਦਿਖ ਰਹੀਆਂ ਨੇ। ਤੇ giani raghbir singh ਬਾਰੇ ਆਪਾਂ ਗੱਲ ਕਰ ਚੁੱਕੇ ਹਾਂ, ਉਹਨਾਂ ਨੂੰ ਹੈੱਡ ਗ੍ਰੰਥੀ ਸੇਵਾ ਤੋਂ ਕਦੇ ਵੀ ਲਾਂਭੇ ਕੀਤਾ ਜਾ ਸਕਦਾ। ਚਲੋ ਜਿੱਥੇ ਇਹ ਪਹਿਲੂ ਹੈ, ਉੱਥੇ ਬਿਕਰਮ ਮਜੀਠੀਆ ਹੋਰੀ ਵੀ ਹਾਈ ਕੋਰਟ ਗਏ ਹੋਏ ਨੇ। ਇੱਧਰ ਵਿਜੀਲੈਂਸ ਨੇ ਜਦੋਂ ਉਹਨਾਂ ਨੂੰ ਪੇਸ਼ ਕੀਤਾ ਦੁਬਾਰਾ 7 ਦਿਨ ਦੇ ਰਿਮਾਂਡ ਤੋਂ ਬਾਅਦ, ਆਪਾਂ ਕੱਲ੍ਹ ਵਿਸਤਾਰਤ ਗੱਲ ਕਰ ਚੁੱਕੇ ਹਾਂ ਕਿ 4 ਦਿਨ ਦਾ ਰਿਮਾਂਡ ਮਿਲ ਗਿਆ, ਪਰ ਉਹ ਦੂਸਰੇ ਪਾਸੇ ਹਾਈ ਕੋਰਟ ਚਲੇ ਗਏ ਸੀਗੇ, ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਕੇ ਕਿ ਮੇਰੀ ਗ੍ਰਿਫਤਾਰੀ ਤੋਂ ਪਹਿਲਾਂ ਮੈਨੂੰ ਗੈਰ ਕਾਨੂੰਨੀ ਤਰੀਕੇ ਨਾਲ ਹਿਰਾਸਤ 'ਚ ਰੱਖਣਾ ਤੇ ਉਸ ਤੋਂ ਬਾਅਦ ਮੇਰੇ ਰਿਮਾਂਡ ਦਾ ਤਰੀਕਾਕਾਰ ਇਹ ਵਾਜਬ ਨਹੀਂ ਹੈ। ਉਹਨਾਂ ਨੇ ਇਸ ਨੂੰ ਚੈਲੰਜ ਕਰਦਿਆਂ ਆਪਣੇ ਲਈ ਜ਼ਮਾਨਤ ਇੱਕ ਤਰ੍ਹਾਂ ਨਾਲ ਮੰਗੀ ਸੀ, ਰਾਹਤ ਮੰਗੀ ਸੀ। ਅੱਜ ਉਹਨਾਂ ਨੂੰ ਰਾਹਤ ਤਾਂ ਨਹੀਂ ਮਿਲ ਸਕੀ, ਕਿਉਂਕਿ ਮਾਣਯੋਗ ਅਦਾਲਤ ਨੇ ਕਿਹਾ ਵੀ ਕਿ ਜਿਹੜੇ ਰਿਮਾਂਡ ਨੂੰ ਤੁਸੀਂ ਚੈਲੰਜ ਕੀਤਾ ਸੀ ਉਸ ਤੋਂ ਬਾਅਦ ਤੁਹਾਨੂੰ ਪੇਸ਼ ਕਰਕੇ ਦੁਬਾਰਾ ਰਿਮਾਂਡ ਲੈ ਲਿਆ ਗਿਆ, ਪਰ ਉਹ ਰਿਮਾਂਡ ਦੀ ਕਾਪੀ ਇਹਦੇ ਵਿੱਚ ਨਹੀਂ ਹੈ। ਤੇ ਸਰਕਾਰੀ ਵਕੀਲ ਨੇ ਕਿਹਾ ਜੀ ਕਿ ਬਿਲਕੁਲ ਜੀ ਕੱਲ੍ਹ ਰਿਮਾਂਡ ਮਿਲ ਗਿਆ ਤੇ ਉਹ ਆਰਡਰ ਵਾਲੀ ਕਾਪੀ ਅੱਜ ਦੁਪਹਿਰ ਤੱਕ ਸਾਨੂੰ ਹਾਸਲ ਹੋ ਜੂਗੀ, ਅਸੀਂ ਲਾ ਦਾਂਗੇ ਜੀ। ਸੋ ਹੁਣ ਉਹ ਲੱਗਣ ਦੇ ਕਾਰਨ ਅੱਜ ਨਹੀਂ ਲੱਗੀ, ਜੇ ਦੁਪਹਿਰ ਤੱਕ ਜਦੋਂ ਆਪਾਂ ਪ੍ਰੋਗਰਾਮ ਕੀਤਾ ਹੁਣ ਤੱਕ ਹਾਸਲ ਹੋ ਗਈ ਹੋਊਗੀ, ਸੋ ਕੱਲ੍ਹ ਨੂੰ ਲਾ ਕੇ ਦਸਤਾਵੇਜ਼ ਦੁਬਾਰਾ, ਕਿਉਂਕਿ ਹੁਣ ਭਲਕੇ ਸੁਣਵਾਈ ਹੈ। ਸੋ ਬਿਕਰਮ ਮਜੀਠੀਆ ਵਾਲੇ ਮਾਮਲੇ 'ਚ ਸਵੇਰੇ ਸੁਣਵਾਈ ਹੋਏਗੀ ਤੇ ਉਹ ਸੁਣਵਾਈ ਦੇ ਵਿੱਚ ਦੇਖਦੇ ਹਾਂ ਜੀ ਰਾਹਤ ਮਿਲਦੀ ਹੈ ਜਾਂ ਨਹੀਂ, ਪਰ ਬਿਕਰਮ ਮਜੀਠੀਆ ਦੀ ਮੁਸ਼ਕਲਾਂ ਵੀ ਤਾਂ ਵਧੀਆਂ ਹੋਈਆਂ ਨੇ। ਸ਼ੀਸ਼ ਮਹਿਲ ਭੁੱਲੇ ਦਾ ਨਹੀਂ ਜੀ, ਅਰਵਿੰਦ ਕੇਜਰੀਵਾਲ ਦਾ ਦਿੱਲੀ 'ਚ ਸ਼ੀਸ਼ ਮਹਿਲ। ਕਹਿੰਦੇ ਜੀ ਲੱਖਾਂ ਦੇ ਪਰਦੇ, ਲੱਖਾਂ ਦੇ ਸਿਰਹਾਣੇ, ਚਮਚੇ ਕੜਛੀਆਂ, ਇੰਨਾ ਕੁਛ ਜੀ, ਸਾਰਾ ਕੁਛ ਕਰੋੜਾਂ ਰੁਪਈਆ ਸ਼ੀਸ਼ ਮਹਿਲ ਬਣਾਇਆ। ਤੇ ਹੁਣ ਆਮ ਆਦਮੀ ਪਾਰਟੀ ਹੋ ਸਕਦਾ ਮੁੱਦਾ ਬਣਾਵੇ। ਦਿੱਲੀ ਦੀ ਨਵੀਂ ਮੁੱਖ ਮੰਤਰੀ ਬੀਜੇਪੀ ਦੀ ਬੀਬੀ ਰੇਖਾ ਗੁਪਤਾ, ਉਹਦੇ ਘਰ ਦੇ ਵਿੱਚ ਕਹਿੰਦੇ 70 ਕੁ ਲੱਖ ਦੇ ਕਰੀਬ ਦਾ ਖਰਚਾ ਹੋ ਰਿਹਾ। 70 ਲੱਖ ਰੁਪਈਆ ਖਰਚ ਕੇ ਘਰ ਰੈਨੋਵੇਸ਼ਨ ਵੀ ਹੋਣਾ ਹੈ, ਨਵੇਂ ਪੱਖੇ, ਨਵੇਂ ਏਸੀ, ਨਵੀਆਂ ਐਲਈਡੀਆਂ, ਹੈ ਨਾ, ਨਵਾਂ ਸਮਾਨ, ਹੈ ਨਾ, ਸਾਰਾ ਕੁਛ ਨਵੇਂ ਸਿਰਿਓਂ ਲੱਗਣਾ ਜੀ ਕਹਿੰਦੇ। ਤੇ ਹੁਣ ਹੋ ਸਕਦਾ ਕਿ ਇਹਦੇ ਤੇ ਮੁੱਦਾ ਬਣੇ। ਅਸਲ 'ਚ ਦਿੱਲੀ ਦੇ ਵਿੱਚ ਮੁੱਖ ਮੰਤਰੀ ਕੋਲ ਕੋਈ ਪਰਮਾਨੈਂਟ ਕੋਠੀ ਨਹੀਂ ਹੁੰਦੀ, ਜਿਵੇਂ ਪੰਜਾਬ 'ਚ ਹੈ ਨਾ ਕਿ ਆਹ ਕੋਠੀ ਮੁੱਖ ਮੰਤਰੀ ਲਈ ਉਹੀ ਅਲਾਟ ਹੋਊਗੀ, ਉਵੇਂ ਇੱਦਾਂ ਨਹੀਂ ਹੈ। ਉੱਥੇ PWD department ਦੇ ਕੋਲ ਜਿਹੜੀਆਂ ਕੋਠੀਆਂ ਖਾਲੀ ਹੁੰਦੀਆਂ ਉਹਨਾਂ 'ਚੋਂ ਦੱਸ ਦਿੰਦੇ ਆ ਜੀ ਕਿ ਆਹ ਕੋਠੀ ਖਾਲੀ ਹੈ, ਉਹ 'ਚੋਂ ਜਿਹੜੀ ਮੁੱਖ ਮੰਤਰੀ ਜਾਣਾ ਚਾਹੁੰਦੇ ਫਿਰ ਉਹ ਮਿਲ ਜਾਂਦੀ ਹੈ।
ਹੁਣ ਜਿਹੜੇ ਮਤਲਬ ਉਪ ਰਾਜਪਾਲ ਰਹੇ ਨੇ, ਉਹਨਾਂ ਦੇ ਅਮਲੇ ਫਾਲੇ ਦੀ ਜਿਹੜੀ ਕੋਠੀ ਸੀ ਖਾਲੀ ਸੀ ਜਿਹੜੀ, ਇਹ ਕੋਠੀ ਰੇਖਾ ਗੁਪਤਾ ਲਈ ਅਲਾਟ ਹੋਈ। ਸੋ ਉਹਦੇ ਲਈ ਹੁਣ PW department ਨੂੰ ਕਹਿੰਦੇ ਜੀ ਹਦਾਇਤ ਹੋ ਗਈ ਆ ਕਿ ਇਹਦੇ ਵਿੱਚ 60 ਲੱਖ ਤੋਂ ਉੱਪਰ 70 ਲੱਖ ਦੇ ਕਰੀਬ ਪੈਸਾ ਖਰਚ ਕਰਕੇ ਨਵਾਂ ਰੂਪ ਦਿੱਤਾ ਜਾਵੇ। ਉਹਦੇ ਲਈ ਬਕਾਇਦਾ ਤੌਰ ਤੇ ਰੇਖਾ ਗੁਪਤਾ ਦੇ ਇਸ ਨਵੇਂ ਬੰਗਲੋ ਦੇ ਵਿੱਚ 14 AC ਲੱਗਣੇ ਆ, 5 LED ਆਉਣੀਆਂ। ਲੰਬੀ ਸੂਚੀ ਹੈ, ਮੇਰੇ ਕੋਲ ਸੂਚੀ ਪਈ ਹੈ, ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਕਹਿੰਦੇ ਜੀ ਜਿਹੜੇ 60 ਲੱਖ ਤੋਂ ਲੈ ਕੇ 70 ਲੱਖ ਖਰਚ ਹੋਣਾ, ਬੰਗਲਾ ਨੰਬਰ 1 ਨੰਬਰ ਕੋਠੀ ਹੈ ਤੇ 2 ਨੰਬਰ ਹੋ ਸਕਦਾ ਇਹਨਾਂ ਦੇ ਅਧਿਕਾਰੀਆਂ ਨੂੰ ਵਰਤਣ ਨੂੰ ਮਿਲ ਜਾਵੇ। ਕਹਿੰਦੇ ਇਹਦੇ ਤਹਿਤ ਕਹਿੰਦੇ ਜੀ 7.5 ਲੱਖ ਰੁਪਏ ਦੀ ਲਾਗਤ ਨਾਲ 14 ਸਪਲਿਟ AC ਲੱਗਣਗੇ। ਇਸੇ ਤਰ੍ਹਾਂ 10 ਲੱਖ ਰੁਪਏ ਦੀ ਲਾਗਤ ਨਾਲ 5 LEDਆਂ ਲੱਗਣਗੀਆਂ ਤੇ ਫਿਰ 2 ਲੱਖ ਦੇ ਕਰੀਬ ਲਾਗਤ ਨਾਲ ਰਿਮੋਟ ਕੰਟਰੋਲ ਵਾਲੇ ਕਹਿੰਦੇ ਜੀ 23 ਛੱਤ ਵਾਲੇ ਪੱਖੇ ਲੱਗਣਗੇ। ਫਿਰ ਕਹਿੰਦੇ ਜੀ ਇਹ ਵੀ ਹੁਕਮ ਹੋਇਆ ਕਿ 6 ਲੱਖ ਦੇ ਕਰੀਬ ਲਾਗਤ ਨਾਲ 14 CCTV ਕੈਮਰੇ ਵੀ ਲਾਏ ਜਾਣਗੇ ਤੇ ਜੀ ਬਿਜਲੀ ਬੈਕਅਪ ਦੇ ਲਈ UPS system ਵੀ ਹੋਊਗਾ। ਇਹ ਤੋਂ ਇਲਾਵਾ 91,000 ਰੁਪਈਏ ਦੇ 6 ਗੀਜ਼ਰ, 70,000 ਰੁਪਈਏ ਦੀ ਇੱਕ ਆਟੋਮੈਟਿਕ ਵਾਸ਼ਿੰਗ ਮਸ਼ੀਨ, 85,000 ਰੁਪਏ ਦੀ ਇੱਕ ਟੋਸਟ ਗ੍ਰਿਲ ਤੇ 60,000 ਰੁਪਈਏ ਦੀ ਇੱਕ ਡਿਸ਼ਵਾਸ਼ਰ, ਉਹ ਜਿਹੜਾ ਭਾਂਡੇ ਭੁੰਡੇ ਧੋਣ ਵਾਲਾ ਹੁੰਦਾ ਹੋਊਗਾ ਕੁਛ, ਹੈ ਨਾ। ਹੁਕਮ ਵਿੱਚ ਕਿਹਾ ਗਿਆ ਕਿ ਕੁੱਲ 2 ਲੱਖ ਦੇ ਕਰੀਬ ਲਾਗਤ ਨਾਲ 23 ਛੱਤ ਵਾਲੇ ਪੱਖੇ, 6 ਲੱਖ ਰੁਪਏ ਦੀ ਲਾਗਤ ਨਾਲ 115 ਲੈਂਪ, ਹੈ ਨਾ ਜੀ। ਤੇ ਇਹ ਤੋਂ ਇਲਾਵਾ ਕਹਿੰਦੇ ਜੀ ਹੈਂਗਿੰਗ ਲਾਈਟਾਂ ਤੇ 3 ਵੱਡੇ ਝੂਮਰ ਵੀ ਲਾਏ ਜਾਣੇ ਆ। ਸੋ ਬੰਗਲੋ ਤੇ ਕੁੱਲ ਕਹਿੰਦੇ 60 ਲੱਖ ਤੋਂ 70 ਲੱਖ ਦੇ ਕਰੀਬ ਖਰਚ ਆਉਣਾ। PWD ਅਧਿਕਾਰੀਆਂ ਨੂੰ 4 ਕਮਰਿਆਂ ਵਾਲੀ ਰਿਹਾਇਸ਼ ਮੁਰੰਮਤ ਤੇ ਨਵੀਨੀਕਰਨ ਦੇ ਕੰਮ ਕਰਨ ਲਈ ਵੀ ਕਿਹਾ ਗਿਆ। ਤੇ ਇਸ ਤੋਂ ਪਹਿਲਾਂ ਇਹ ਬੰਗਲੋ ਕਹਿੰਦੇ ਉਪ ਰਾਜਪਾਲ ਦੇ ਸਕੱਤਰ ਦੇ ਅਧਿਕਾਰੀਆਂ ਕੋਲ ਸੀ, ਸੋ ਜਿਹੜਾ ਹੁਣ ਰੇਖਾ ਗੁਪਤਾ ਕੋਲ ਹੈ ਤੇ 2 ਨੰਬਰ ਵਾਲਾ ਬੰਗਲਾ ਇਹਦੇ ਅਮਲੇ ਫਾਲੇ ਲਈ ਸ਼ਾਇਦ ਮਿਲ ਜੂਗਾ। ਸੋ ਸ਼ੀਸ਼ ਮਹਿਲ ਦੇ ਉੱਤੇ ਮੁੱਦਾ ਬਣਿਆ ਸੀ, ਉਹ ਕਰੋੜਾਂ ਦਾ ਪਹਿਲੂ ਸੀ। ਇਹ ਜਿੰਨਾ ਕੁ ਰੇਖਾ ਗੁਪਤਾ ਖਰਚ ਰਹੀ ਹੈ, ਇੰਨੇ ਕੁ ਤਾਂ ਪੰਜਾਬ 'ਚ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਤੇ ਤੋਂ ਪਹਿਲਾਂ ਜਿਹੜੇ ਰਹਿ ਰੂ ਕੇ ਗਏ ਨੇ, ਹੈ ਨਾ, ਰਾਘਵ ਚੱਢਾ, ਸੰਦੀਪ ਪਾਠਕ, ਉਹਨਾਂ ਨੇ ਆਪਣੀ ਕੋਠੀਆਂ 'ਚ ਨਾਲ ਵਾਧੇ ਖਰਚਿਆ। ਇੱਥੋਂ ਤੱਕ ਕਿ ਪੰਜਾਬ ਦੇ ਮੰਤਰੀਆਂ ਨੇ ਇਹਦੇ ਨਾਲ ਵੱਧ ਵੱਧ ਖਰਚ ਲਿਆ। ਸੋ ਪਰ ਇਹ ਮੁੱਦਾ ਤਾਂ ਹੈ ਕਿ ਤੁਸੀਂ ਇਸੇ ਖਿਲਾਫ ਲੜਾਈ ਲੜ ਕੇ ਆਏ ਹੋ। ਰੇਖਾ ਗੁਪਤਾ ਤੇ BJP ਇਸੇ ਖਰਚੇ ਨੂੰ ਘਟਾਉਣ ਦੇ ਨਾਂ ਤੇ ਆਈ ਹੈ, ਤੇ ਜੇ ਤੁਸੀਂ ਵੀ ਉਹੋ ਜਿਹੇ ਖਰਚੇ ਕਰਨੇ ਨੇ, ਇਹ ਤਾਂ ਜੇ ਇੱਕ ਪੜਾਅ ਹੋ ਸਕਦਾ ਅਗਲੇ ਪੜਾਅ 'ਚ ਹੋਣ, ਇਹ ਪੜਾਵਾਂ 'ਚ ਕਰਨ। ਇਹ ਕੁਰਸੀ ਤੇ ਬੈਠ ਕੇ ਨਾ ਵੱਖਰਾ ਹੀ ਰੰਗ ਹੁੰਦਾ ਜਨਾਬ, ਹੈਗਾ ਕੁਛ ਤਾਂ ਅਸਰ। ਬਹੁਤ ਬਹੁਤ।